ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਗ੍ਰਹਿ ਅੱਜ ਦਾ ਦਿਨ ਖਾਸ ਤੌਰ ਤੇ ਸ਼ੁਭ ਜਾਵੇ। ਐਸਟ੍ਰੋਲੋਜੀ ਵਿਦ ਲੌਜਿਕ ਦਾ ਮਤਲਬ ਇਹ ਹੈ ਕਿ ਲੌਜਿਕ ਜੋ ਸਾਡੇ ਨਾਲ ਹੋ ਰਿਹਾ ਹੈ, ਜੋ ਸਾਡੇ ਨਾਲ ਬੀਤ ਰਿਹਾ ਹੈ। ਕਿਤਾਬੀ ਗੱਲਾਂ ਤੇ ਆਪਾਂ ਬਿਲਕੁਲ ਵੀ ਨਹੀਂ ਕਰਦੇ, ਕਿਉਂਕਿ ਕਈ ਚੀਜ਼ਾਂ ਸਾਨੂੰ ਪੜ੍ਹਨ ਨੂੰ ਚੰਗੀਆਂ ਲੱਗਦੀਆਂ ਨੇ, ਕੁਝ ਚੀਜ਼ਾਂ ਸਾਨੂੰ ਦੇਖਣ ਨੂੰ ਚੰਗੀਆਂ ਲੱਗਦੀਆਂ ਨੇ, ਕੁਝ ਚੀਜ਼ਾਂ ਸਾਨੂੰ ਸੁਣਨ ਨੂੰ ਚੰਗੀਆਂ ਲੱਗਦੀਆਂ ਨੇ, ਕੁਝ ਚੀਜ਼ਾਂ ਜੋ ਨੇ ਉਹ ਸਿਰਫ ਸਾਡੇ ਕੰਨਾਂ ਨੂੰ ਹੀ ਮਿਠਾਸ ਦਿੰਦੀਆਂ ਨੇ। ਤੇ ਕਈ ਵਾਰੀ ਸਾਨੂੰ ਇਹ ਚੀਜ਼ਾਂ ਲੱਗਦਾ ਕਿ ਵਾਹ ਵਾਹ ਕਰਨਾ ਹੀ ਵਧੀਆ ਲੱਗਦਾ, ਪਰ ਅਸਲੀ ਲਾਈਫ ਦੇ ਵਿੱਚ ਉਹਨਾਂ ਦਾ ਕਿਤੇ ਦੂਰ ਦੂਰ ਤੱਕ ਲੈਣਾ ਦੇਣਾ ਹੁੰਦਾ ਹੀ ਨਹੀਂ। ਕੁਝ ਕਹਾਣੀਆਂ ਸਾਨੂੰ ਬਹਾਦਰੀ ਦੀਆਂ ਸੁਣਾਈਆਂ ਜਾਂਦੀਆਂ ਨੇ ਜੋਸ਼ ਭਰਨ ਲਈ, ਕੁਝ ਕਹਾਣੀਆਂ ਸਾਨੂੰ ਸੇਧ ਦੇਣ ਲਈ ਸੁਣਾਈਆਂ ਜਾਂਦੀਆਂ ਨੇ ਕਿ ਸਾਡੇ ਦਿਮਾਗ ਨੂੰ ਉਸ ਚੀਜ਼ ਦੀ ਰਿਲੈਕਸ ਮਿਲੇ। ਤੇ ਕਈ ਵਾਰੀ ਕੁਝ ਚੀਜ਼ਾਂ ਜਿੱਦਾਂ ਆਪਾਂ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ ਆ ਤੇ ਉਹਨਾਂ ਦੇ ਮਨ ਨੂੰ ਰੁਝਾਉਣ ਨੂੰ ਸੁਣਾਈਆਂ ਜਾਂਦੀਆਂ ਨੇ, ਹਨਾ। ਤੇ ਲੌਜਿਕ ਉਹ ਹੁੰਦਾ ਹੈ ਕਿ ਜੋ ਸਾਡੇ ਨਾਲ ਬੀਤਿਆ, ਜੋ ਸਾਡੇ ਨਾਲ ਹੋਣਾ ਹੈ ਤੇ ਜਿਸ ਦੀ ਸੱਚਾਈ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਕਿ ਸੱਚਮੁੱਚ ਹਰ ਚੀਜ਼ ਸਾਡੀ ਸੋਚ ਤੇ ਡਿਪੈਂਡ ਕਰਦੀ, ਕਿ ਸੱਚਮੁੱਚ ਹਰ ਚੀਜ਼ ਸਾਡੇ ਮਨ ਦੀ ਸਥਿਤੀ ਤੇ ਡਿਪੈਂਡ ਕਰਦੀ ਹੈ? ਤੇ ਹਾਂ, ਬਿਲਕੁਲ ਸਹੀ ਤਾਂ ਹੈ। ਕਹਿੰਦੇ ਖੂਬਸੂਰਤੀ ਤੁਹਾਡੀਆਂ ਅੱਖਾਂ ਵਿੱਚ ਹੁੰਦੀ ਆ। ਖੂਬਸੂਰਤ ਚੀਜ਼ 'ਚ ਖੂਬਸੂਰਤ ਤਾਂ ਹਰ ਚੀਜ਼ ਆ, ਕੁਦਰਤ ਦੀ ਬਣਾਈ ਹਰ ਚੀਜ਼ ਖੂਬਸੂਰਤ ਹੈ। ਖੂਬਸੂਰਤੀ ਅਸਲ ਵਿੱਚ ਤੁਹਾਡੀਆਂ ਅੱਖਾਂ ਵਿੱਚ ਹੈ। ਤੇ ਕਈਆਂ ਨੂੰ ਕੋਈ ਚੀਜ਼ ਬਹੁਤ ਖੂਬਸੂਰਤ ਲੱਗਦੀ ਹੈ ਕਿ ਅਗਲਾ ਦੇਖੀ ਜਾਂਦਾ, ਦੇਖੀ ਜਾਂਦਾ, ਤੇ ਕਈਆਂ ਨੂੰ ਕੋਈ ਚੀਜ਼ ਕਹਿੰਦੇ ਕੀ ਹੈ ਇਹਦੇ ਵਿੱਚ, ਕੀ ਹੈ, ਹਨਾ? ਤੇ ਇੱਕ ਵਾਰ ਦੇਖਿਆ ਤੇ ਪਰੇ ਹੋ ਗਏ। ਤੇ ਦੂਜਾ ਇੱਕ ਦੇਖਦੇ ਹੀ ਰਹਿ ਜਾਂਦੇ ਹਾਂ ਅਸੀਂ ਕਈ ਵਾਰੀ ਕੋਈ ਤਸਵੀਰ ਨੂੰ, ਕਿਸੇ ਨੂੰ, ਕੋਈ ਕੁਦਰਤ ਦੀ ਬਣਾਈ ਹੋਈ ਕਲਾਕ੍ਰਿਤੀ ਨੂੰ, ਹਨਾ? ਤੇ ਮੌਸਮ ਨੂੰ ਕੋਈ ਇੰਜੋਏ ਕਰਦਾ, ਕੋਈ ਕਿਸੇ ਪੇੜ ਨੂੰ, ਫੁੱਲਾਂ ਨੂੰ ਦੇਖ ਕੇ ਕਈ ਵਾਰੀ ਚਿਹਰੇ ਤੇ ਸਮਾਈਲ ਆਉਂਦੀ ਹੈ, ਤੇ ਕਈ ਵਾਰੀ ਕੋਈ ਫੁੱਲ ਨੂੰ ਦੇਖ ਕੇ ਤੇ ਕੀ ਹੈ, ਠੀਕ ਹੈ, ਓਕੇ ਆ। ਤੇ ਉਹ ਕੀ ਹੈ, ਉਹ ਤੁਹਾਡੀ ਸੋਚ ਤੇ ਡਿਪੈਂਡ ਕਰਦਾ ਹੈ। ਮੰਨ ਲਓ ਤੁਸੀਂ ਬੜੀ ਸੋਹਣੀ ਖੂਬਸੂਰਤ ਜਗ੍ਹਾ ਤੇ ਘੁੰਮਣ ਚੱਲੇ ਹੋ, ਤੁਸੀਂ ਕਿਤੇ ਜਾ ਰਹੇ ਹੋ ਜਾਂ ਗਏ ਹੋ, ਹਨਾ, ਤਾਂ ਉਹ ਜਗ੍ਹਾ ਦੀ ਖੂਬਸੂਰਤੀ ਤੁਹਾਡੇ ਤੇ ਓਨਾ ਕੁ ਇਫੈਕਟ ਕਰਦੀ ਹੈ ਜਿੰਨਾ ਕੁ ਤੁਹਾਡੇ ਮਨ ਦੀ ਸਥਿਤੀ ਉਸ ਟਾਈਮ ਤੇ ਸਹੀ ਹੁੰਦੀ ਹੈ। ਸਹੀ ਮੀਨਸ ਖੁਸ਼ੀ ਹੁੰਦੀ ਹੈ। ਜੇ ਤੁਸੀਂ ਖੁਸ਼ ਹੋ ਤਾਂ ਤੁਸੀਂ ਪਹਾੜਾਂ 'ਚ ਵੀ ਇੰਜੋਏ ਕਰਦੇ ਹੋ, ਜੇ ਤੁਸੀਂ ਖੁਸ਼ ਹੋ ਤਾਂ ਤੁਸੀਂ ਉਜਾੜ 'ਚ, ਜੰਗਲ 'ਚ ਵੀ ਇੰਜੋਏ ਕਰਦੇ ਹੋ। ਤੇ ਜੇ ਤੁਸੀਂ ਖੁਸ਼ ਨਹੀਂ ਗੇ, ਤੁਹਾਡਾ ਮਨ ਉਦਾਸ ਹੈ, ਤੇ ਫੇਰ ਭਾਵੇਂ ਤੁਹਾਨੂੰ ਕਿੰਨੀ ਮਰਜ਼ੀ ਵਧੀਆ ਜਗ੍ਹਾ ਤੇ ਸਨੋਫਾਲ 'ਚ ਵੀ ਲੈ ਕੇ ਜਾਓ, ਕਸ਼ਮੀਰ ਦੀਆਂ ਵਾਦੀਆਂ 'ਚ ਲੈ ਕੇ ਜਾਓ, ਤੇ ਫਿਰ ਸਾਡਾ ਮਨ ਹੀ ਉਦਾਸ ਹੈ ਤੇ ਅਸੀਂ ਉਸ ਖੂਬਸੂਰਤੀ ਨੂੰ ਕੀ ਕਰਨਾ ਹੈ? ਹਾਂ, ਬਿਲਕੁਲ ਸਹੀ, ਹਰ ਚੀਜ਼ ਸਾਡੇ ਮਨ ਤੇ ਤੇ ਸਾਡੀ ਸੋਚ ਨਾਲ ਜੁੜੀ ਹੋਈ ਹੈ।
ਜੇ ਅਸੀਂ ਖੁਸ਼ ਹਾਂ ਤਾਂ ਸਾਡੇ ਲਈ ਉਹੀ ਚੀਜ਼ ਜੰਨਤ ਹੈ ਜਿੱਥੇ ਅਸੀਂ ਰਹਿੰਦੇ ਹਾਂ, ਭਾਵੇਂ ਉਹ ਇੱਕ ਕਮਰੇ ਦਾ ਘਰ ਕਿਉਂ ਨਾ ਹੋਵੇ। ਤੇ ਜੇ ਸਾਡਾ ਮਨ ਹੀ ਉਦਾਸ ਹੈ ਤੇ ਭਾਵੇਂ ਮਹਿਲ ਕਿਉਂ ਨਾ ਹੋਵੇ, ਤੇ ਜੇ ਮੱਥੇ ਤੇ ਤਿਊੜੀ ਹੈ ਤੇ ਮਹਿਲ ਤੋਂ ਕੀ ਲੈਣਾ, ਹਨਾ? ਪਰ ਅਸੀਂ ਦੁਨੀਆਦਾਰੀ ਦੇ ਲੋਕ ਹਰ ਚੀਜ਼ ਨੂੰ, ਹਰ ਖੁਸ਼ੀ ਨੂੰ ਸਿਰਫ ਤੇ ਸਿਰਫ ਪੈਸੇ ਨਾਲ ਨਾਪਦੇ ਹਾਂ। ਅਸੀਂ ਦੁਨੀਆਦਾਰੀ ਲੋਕ ਹਰ ਚੀਜ਼ ਨੂੰ, ਹਰ ਪ੍ਰਾਪਤੀ ਨੂੰ ਤਕਰੀਬਨ ਤਕਰੀਬਨ ਪੈਸੇ ਨਾਲ ਹੀ ਨਾਪਦੇ ਹਾਂ। ਹਾਏ ਹਾਏ, ਲੋਕਾਂ ਨੂੰ ਦੇਖ ਦੇਖ ਕੇ, ਇੰਨੇ ਅਮੀਰ, ਇੰਨਾ ਪੈਸਾ, ਇੰਨੀਆਂ ਗੱਡੀਆਂ, ਇਹ ਤੇ ਬੜਾ ਖੁਸ਼ ਹੈ, ਇਹ ਤੇ ਬੜਾ ਸੁਖੀ ਹੈ। ਮਤਲਬ ਅਸੀਂ ਨਾਪ ਲਿਆ, ਕੋਈ ਵੱਡੀ ਗੱਡੀ 'ਚ ਜਾ ਰਿਹਾ ਤੇ ਬੜਾ ਖੁਸ਼ੀ ਹੈ ਤੇ ਬੜਾ ਸੁਖੀ ਹੋਣਾ ਹੈ ਤੇ ਇਹਨੂੰ ਤੇ ਕੋਈ ਪ੍ਰੋਬਲਮ ਹੀ ਨਹੀਂ ਹੈ। ਅੱਛਾ, ਜੇ ਕੋਈ ਚਾਰ ਪੈਸੇ ਵਾਲਾ ਬੰਦਾ ਕਹਿ ਦੇਵੇ ਨਾ ਮੈਂ ਪਰੇਸ਼ਾਨ ਹਾਂ, ਲੈ ਇਹ ਵੀ ਪਰੇਸ਼ਾਨ ਹੈ, ਇਹਨੂੰ ਕਾਹਦੀ ਪਰੇਸ਼ਾਨੀ ਹੈ, ਇਹ ਤੇ ਪਾਗਲ ਹੀ ਹੈ ਫਿਰ, ਇੰਨਾ ਕੁਝ ਹੁੰਦਿਆਂ ਸੁੰਦਿਆਂ ਵੀ ਪਰੇਸ਼ਾਨ ਤੇ ਦੁਖੀ ਹੈ। ਮਤਲਬ ਸਾਡੀ ਸੋਚ ਹੀ ਇਹ ਬਣ ਗਈ ਆ ਕਿ ਹਰ ਖੁਸ਼ੀ, ਹਰ ਚੀਜ਼ ਤੇ ਦਿਮਾਗ ਤੇ ਸਿਰਫ ਪੈਸੇ ਨਾਲ ਜੁੜੀ ਹੋਈ ਹੁੰਦੀ ਹੈ। ਚੀਜ਼ਾਂ ਤੋਂ ਅਸੀਂ ਅਮੀਰੀ ਦਾ ਅੰਦਾਜ਼ਾ ਲਗਾਉਂਦੇ ਹਾਂ। ਚੀਜ਼ਾਂ ਮਤਲਬ ਜੋ ਦੁਨੀਆਦਾਰੀ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਉਸ ਤੋਂ ਅਸੀਂ ਜਿਹਦੇ ਕੋਲ ਜਿੰਨੀਆਂ ਜ਼ਿਆਦਾ ਓਨਾ ਜ਼ਿਆਦਾ ਅਮੀਰ ਆਪਾਂ ਸਮਝ ਲੈਂਦੇ ਹਾਂ। ਜਦ ਕਿ ਅਮੀਰੀ ਤੇ ਸਿਰਫ ਤੁਹਾਡੀ ਸੋਚ ਤੇ ਤੁਹਾਡੇ ਦਿਮਾਗ ਨਾਲ ਡਿਪੈਂਡ ਰੱਖਦੀ ਆ। ਇਹ ਸੋਚਦੀ ਆ ਕਿ ਜੋ ਜਿੰਨਾ ਹੈ, ਜਿੰਨਾ ਹੈ, ਜਿੰਨਾ ਹੈ ਮਤਲਬ ਜਿੰਨੇ ਜ਼ਿਆਦਾ ਅਸੀਂ ਕਾਗਜ਼ਾਂ ਨੂੰ ਅਪਣਾ ਲੈਂਦੇ ਹਾਂ। ਇਹ ਨਾ ਮੰਨਿਓ ਕਿ ਆਪਾਂ ਕਹਿ ਰਹੇ ਹਾਂ ਕਿ ਪੈਸੇ ਦੀ ਦੁਨੀਆ 'ਚ ਅਹਿਮੀਅਤ ਨਹੀਂ ਹੈ, ਬਹੁਤ ਜ਼ਿਆਦਾ ਹੈ। ਸੱਚ ਜਾਣੋ, ਪੈਸੇ ਤੋਂ ਬਿਨਾਂ ਕੋਈ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦਾ। ਜਿਹਦੇ ਕੋਲ ਨਹੀਂ ਹੈ ਨਾ, ਉਹਨੂੰ ਇਹ ਚੀਜ਼ ਦਾ ਅਹਿਸਾਸ ਹੈ। ਆਪਾਂ ਉਹ ਚੀਜ਼ ਨਹੀਂ ਕਹਿੰਦੇ, ਆਪਾਂ ਤੇ ਇਹ ਸੋਚ ਰਹੇ ਆ, ਮੈਂ ਤੇ ਤੁਹਾਨੂੰ ਇਹ ਦੱਸਦੇ ਪਏ ਹਾਂ, ਆਪਾਂ ਇਹ ਡਿਸਕਸ਼ਨ ਕਰਦੇ ਹਾਂ ਆਪਸ 'ਚ ਕਿ ਸਾਡੀ ਸੋਚ ਦੇ ਵਿੱਚ ਹੀ ਜਿਹੜੀ ਚੀਜ਼ ਵੜ ਕੇ ਬੈਠ ਗਈ ਆ, ਤੇ ਜੇ ਅਸੀਂ ਉਸ ਨੂੰ ਹੀ ਸੋਚ ਮਤਲਬ ਪੈਸੇ ਦੀ ਸੋਚ ਨਾਲ ਸੁੱਖਾਂ ਦੇ ਉਸ ਬੂਟੇ ਨੂੰ ਪਾਣੀ ਪਾਈ ਜਾਵਾਂਗੇ, ਪਾਈ ਜਾਵਾਂਗੇ, ਤੇ ਉਸ ਵਿੱਚ ਪੈਸੇ ਨਹੀਂ ਲੱਗਣ ਲੱਗੇ। ਪਰ ਹਾਂ, ਉਸ ਹਰ ਚੀਜ਼ ਸਾਡੀ ਸੁੱਖ ਨਾਲ ਸੰਬੰਧਿਤ ਪੈਸੇ ਤੇ ਆ ਕੇ ਮੁੱਕਣੀ ਸ਼ੁਰੂ ਹੋ ਜਾਏਗੀ, ਤੇ ਫਿਰ ਅਸੀਂ ਪੈਸੇ ਦੀ ਦੌੜ 'ਚ ਲੱਗੇ ਰਵਾਂਗੇ। ਤੇ ਫਿਰ ਜਦੋਂ ਅਸੀਂ ਪੈਸੇ ਦੀ ਦੌੜ 'ਚ ਲੱਗੇ ਰਵਾਂਗੇ ਤੇ ਫਿਰ ਅਸੀਂ ਪੈਸਾ ਇਕੱਠਾ ਕਰਕੇ, ਇਕੱਠਾ ਕਰਕੇ ਤੇ ਫਿਰ ਹੋਰ ਇਕੱਠਾ ਕਰਕੇ ਤੇ ਫਿਰ ਅਹਿਸਾਸ ਹੋਵੇਗਾ ਕੀ ਲਿਆ ਇਕੱਠਾ ਕਰਕੇ, ਕਿਉਂ ਕੀਤਾ ਇਕੱਠਾ। ਜੇ ਇਕੱਠਾ ਹੋ ਵੀ ਗਿਆ, ਕੁਝ ਬਣਾ ਵੀ ਲਿਆ, ਤੇ ਕਿਉਂ ਮਨ ਮਾਰ ਕੇ ਜੀਏ, ਕਿਉਂ ਇੱਕ ਚੀਜ਼ ਦੀ ਦੌੜ ਪਿੱਛੇ ਲੱਗੇਗੇ। ਤੇ ਜਦੋਂ ਇਹ ਅਹਿਸਾਸ ਹੋਣਾ ਨਾ, ਸੱਚ ਜਾਣਿਓ, ਉਸ ਉਦੋਂ ਵਕਤ ਨਹੀਂ ਹੋਣਾ ਆਪਣੇ ਆਪ ਨੂੰ ਸੰਭਾਲਣ ਦਾ। ਜਿੰਨਾ ਹੈ ਆ ਰਿਹਾ ਹੈ, ਇੰਜੋਏ ਕਰੋ। ਜਿਹਦੇ ਲਈ ਜੋੜ ਰਹੇ ਹੋ, ਉਹਦੀ ਕਿਸਮਤ ਦੇ ਵਿੱਚ, ਉਹਦੇ ਕਰਮਾਂ ਵਿੱਚ ਕੁਦਰਤ ਨੇ ਜੋ ਦਿੱਤਾ ਹੈ, ਉਹਨੂੰ ਉਹ ਚੀਜ਼ ਮਿਲ ਹੀ ਜਾਣੀ ਹੈ। ਸਮਝ ਗਏ ਤੁਸੀਂ? ਚਲੋ, ਅੱਜ 2 ਫਰਵਰੀ 2024, 2024, 2/2/24 ਸ਼ੁੱਕਰਵਾਰ ਦਾ ਦਿਨ ਹੈ ਜੀ। ਤਿਥੀ ਅੱਜ ਸੱਤਵੀਂ ਤਿਥੀ ਹੈ, ਸ਼ਾਮ ਨੂੰ 4 ਵਜੇ ਤੱਕ ਸੱਤਵੀਂ ਤਿਥੀ ਰਹੇਗੀ। ਮਾਘ ਦਾ ਕ੍ਰਿਸ਼ਨ ਪੱਖ ਚੱਲ ਰਿਹਾ ਹੈ ਤੇ ਸਵਾਤੀ ਨਕਸ਼ਤਰ ਵਿੱਚ ਚੰਦਰ ਮਹਾਰਾਜ ਤੁਲਾ ਰਾਸ਼ੀ ਵਿੱਚ ਬਣੇ ਹੋਏ ਨੇ। ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਸਵਾਤੀ ਨਕਸ਼ਤਰ ਰਾਹੂ ਦਾ ਨਕਸ਼ਤਰ ਹੈ ਤੇ ਅੱਜ ਸ਼੍ਰੀ ਵਿਵੇਕਾਨੰਦ ਜਯੰਤੀ ਵੀ ਰਹੇਗੀ।
ਠੀਕ ਹੈ, ਇਹ ਸੀ ਪੰਚਾਂਗ। ਪੰਚਾਂਗ ਦੇ ਮੁਤਾਬਕ ਤੁਲਾ ਰਾਸ਼ੀ ਵਿੱਚ 7 ਨੰਬਰ ਦੀ ਰਾਸ਼ੀ ਸ਼ੁੱਕਰ ਦੀ ਰਾਸ਼ੀ ਹੈ। ਉਸ ਵਿੱਚ ਚੰਦਰਮਾ ਸਾਡੇ ਮਨ ਦਾ ਕਾਰਕ ਤੇ ਗੁਰੂ ਦੀ ਉਸ ਤੇ ਦ੍ਰਿਸ਼ਟੀ, ਬ੍ਰਹਿਸਪਤ ਦੀ ਦ੍ਰਿਸ਼ਟੀ ਗੁਰੂ ਤੇ ਹੋਵੇ, ਗੁਰੂ ਦੀ ਦ੍ਰਿਸ਼ਟੀ ਚੰਦਰਮਾ ਤੇ ਹੋਵੇ ਤਾਂ ਗੁਰੂ ਚੰਦਰ ਦਾ ਗਜ ਕੇਸਰੀ ਯੋਗ ਇਨਡਾਇਰੈਕਟ ਵੇ ਨਾਲ ਬਣ ਰਿਹਾ ਹੈ। ਤੇ ਇਸ ਗਜ ਕੇਸਰੀ ਯੋਗ ਦਾ ਕੀ ਪ੍ਰਭਾਵ ਪਵੇਗਾ, ਨਕਸ਼ਤਰ ਰਾਹੂ ਤੋਂ ਕਿਸ ਤਰ੍ਹਾਂ ਅਸੀਂ ਆਪਣੇ ਮਨ ਦੀਆਂ ਸਥਿਤੀਆਂ ਨੂੰ ਕੰਟਰੋਲ 'ਚ ਕਰਕੇ ਨੁਕਸਾਨ ਤੋਂ ਬਚ ਸਕਦੇ ਹਾਂ, ਗ੍ਰਹਿਾਂ ਦੀਆਂ ਸਥਿਤੀਆਂ, ਨਕਸ਼ਤਰ, ਉਹਨਾਂ ਦੀਆਂ ਦ੍ਰਿਸ਼ਟੀਆਂ ਦੇ ਹਿਸਾਬ ਨਾਲ ਆਪਾਂ ਜਾਣਾਂਗੇ ਕਿ ਕਿੱਦਾਂ ਦਾ ਰਹੇਗਾ ਅੱਜ ਦਾ ਦਿਨ। ਠੀਕ ਹੈ, ਜਿਨ੍ਹਾਂ ਦਾ ਵੀ ਜਨਮ ਦਿਨ ਹੈ, ਰਾਹੂ ਦਾ ਨਕਸ਼ਤਰ ਹੈ, ਨਾਰੀਅਲ ਜ਼ਰੂਰ ਜਲ ਪ੍ਰਵਾਹ ਕਰਕੇ ਆਓ ਤੇ ਕਿਸੇ ਗਰੀਬ ਨੂੰ, ਜ਼ਰੂਰਤਮੰਦ ਨੂੰ ਕੱਪੜੇ ਦਾ ਦਾਨ ਦੇ ਦਿਓ, ਗਰਮ ਕੱਪੜੇ ਦੇ ਦਿਓ, ਕਿਸੇ ਨੂੰ ਕੰਬਲ ਵਗੈਰਾ ਦੇ ਦਿਓ। ਚਲੋ ਜਾਣਦੇ ਹਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ। ਕਾਫੀ ਇਮੋਸ਼ਨਲ ਰਹੋਗੇ ਤੁਸੀਂ। ਕਈ ਵਾਰੀ ਉਮੀਦ ਤੋਂ ਜ਼ਿਆਦਾ ਕੋਈ ਚੀਜ਼ ਹੋ ਜਾਂਦੀ ਆ ਜਾਂ ਉਮੀਦ ਜਿੰਨੀ ਨਹੀਂ ਹੁੰਦੀ, ਜਾਂ ਅਸੀਂ ਜਿਸ ਨੂੰ ਕਹਿ ਦਿੰਦੇ ਆ ਕਿ ਇਹ ਸੋਚਿਆ ਵੀ ਨਹੀਂ ਸੀ, ਬਸ ਇਦਾਂ ਦੀ ਗੱਲਬਾਤ ਹੋ ਗਈ ਜਾਂ ਮਨ ਤੇ ਇਦਾਂ ਦਾ ਬੋਝ ਜਿਹਾ ਪਿਆ। ਤਾਂ ਪ੍ਰੇਮ ਸੰਬੰਧਾਂ ਵਿੱਚ ਥੋੜੀ ਪਰੇਸ਼ਾਨੀ ਕਈ ਦਿਨਾਂ ਤੋਂ ਦੱਸਦੇ ਪਏ ਆ, ਥੋੜੇ ਬਹੁਤੇ ਮਨ ਮੁਟਾਵ ਜਿਹਾ ਹੋ ਸਕਦਾ, ਇਮੋਸ਼ਨਲ ਰਹੋਗੇ ਤੁਸੀਂ। ਤੇ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਮਜ਼ਬੂਤ ਰਵੇ ਤਾਂ ਦੁੱਧ ਵਿੱਚ ਕੇਸਰ, ਪਾਣੀ ਵਿੱਚ ਕੇਸਰ ਪਾ ਕੇ ਅੱਜ ਜ਼ਰੂਰ ਪੀਓ ਤੇ ਕੋਸ਼ਿਸ਼ ਕਰੋ ਰਸੋਈ 'ਚ ਬੈਠ ਕੇ ਖਾਣਾ ਖਾਓ। ਤੇ ਲੱਕੀ ਕਲਰ ਤੁਹਾਡਾ ਪਿੰਕ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਪੈਰ ਗਿੱਟੇ ਤੇ ਸੱਟ ਤੋਂ ਬਚਣਾ ਹੈ। ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਸਮਾਂ ਬਿਹਤਰ। ਰਾਹੂ ਦਾ ਨਕਸ਼ਤਰ ਮਿੱਤਰ। ਨਵਾਂ ਸੌਦਾ ਕਰਨ ਲਈ, ਪ੍ਰਾਪਰਟੀ ਲੈਣ ਲਈ, ਘਰ ਬਣਾਇਆ ਹੋਇਆ ਲੈਣ ਲਈ ਸਮਾਂ ਬਿਲਕੁਲ ਬਿਹਤਰ, ਸਫਲਤਾ ਮਿਲੇਗੀ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸ਼ੁੱਕਰ ਮੰਗਲ ਚੌਥੇ ਸਥਾਨ ਵਿੱਚ, ਸੱਤਵੇਂ ਸਥਾਨ ਵਿੱਚ, ਸੂਰਜ ਬੁੱਧ ਅੱਠਵੇਂ ਸਥਾਨ ਵਿੱਚ ਤੇ ਰਾਹੂ ਦਾ ਨਕਸ਼ਤਰ ਮਿੱਤਰ ਹੈ। ਨਵੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ ਤਾਂ ਬਿਲਕੁਲ ਸਹੀ ਡਿਸੀਜਨ ਹੈ, ਲੈ ਸਕਦੇ ਹੋ। ਵਿਆਹ ਸ਼ਾਦੀ ਲਈ ਵੀ ਸਮਾਂ ਅੱਛਾ ਚੱਲ ਰਿਹਾ ਹੈ ਤੇ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਨਾ ਮਿਲੇ ਤਾਂ ਇਸ ਲਈ ਗੈਰ ਕਾਨੂੰਨੀ ਕੰਮ ਕੋਈ ਵੀ ਤੁਹਾਨੂੰ ਨਹੀਂ ਕਰਨਾ ਚਾਹੀਦਾ। ਤੇ ਨਾਲ ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। Lucky colour grey. Cancer ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਕਿਸੇ ਪੇਪਰ ਨੂੰ ਲੈ ਕੇ ਪਰੇਸ਼ਾਨੀ ਕੋਈ ਨਵੀਂ ਖੜੀ ਹੋ ਸਕਦੀ ਹੈ, ਕੋਈ ਕੰਮ ਕਾਰ ਡਿਲੇ ਹੋ ਸਕਦਾ ਹੈ ਤੇ ਇਹ ਕੰਮ ਕਾਰ ਡਿਲੇ ਜੋ ਹੋ ਰਿਹਾ ਹੈ ਉਹ ਸਹੀ ਤਰੀਕੇ ਨਾਲ ਹੋ ਜਾਵੇ, ਅੱਗੇ ਤੁਰੇ ਤਾਂ ਕਰਕ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਅੱਜ? ਇੱਕ ਤਾਂ ਨੀਲਾ ਰੰਗ ਨਹੀਂ ਪਾਉਣਾ ਤੇ ਦੂਜਾ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਹੈ ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਇਹ ਆ ਕਿ ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਹੀ ਯਾਤਰਾ ਕਰਨੀ ਹੈ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਕੇਸਰੀ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਨਾਲ ਪਰਾਕਰਮ ਸਥਾਨ ਵਿੱਚ ਚੰਦਰਮਾ, ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਧੋਖੇ ਤੋਂ ਬਚੋ, ਫਿਸਲ ਕੇ ਗਿਰਨ ਦਾ ਡਰ ਵੀ ਬਣਿਆ ਰਹਿ ਸਕਦਾ ਹੈ। ਕੋਈ ਨਵੀਂ ਪ੍ਰਾਪਰਟੀ ਦੀ ਡੀਲ ਕਰਨੀ ਹੈ, ਕੋਈ ਕਿਸੇ ਤਰ੍ਹਾਂ ਦੇ ਨਾਲ ਬਿਜ਼ਨਸ ਪਾਰਟਨਰਸ਼ਿਪ ਵਿੱਚ ਕੰਮ ਕਰਨਾ ਹੈ, ਵਿਰੋਧੀ ਬੇਸ਼ੱਕ ਤੁਹਾਡਾ ਨੁਕਸਾਨ ਨਹੀਂ ਕਰ ਸਕਦੇ, ਪਰ ਫਿਰ ਵੀ ਆਪਣੇ ਭੇਤ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਨਹੀਂ ਦੇਣੇ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਠੀਕ ਠਾਕ ਜਾਣਗੇ, ਧਨ ਕੰਮਕਾਰ ਲਈ ਸ਼ੁਭ ਨੇ, ਯਾਤਰਾ ਦੀਆਂ ਯੋਜਨਾਵਾਂ ਬਣਨਗੀਆਂ, ਕੋਖੀ ਦਿਮਾਗ ਰਹੇਗਾ, ਹਰ ਚੀਜ਼ ਦੇ ਅੰਦਰ ਤੱਕ ਸੋਚਣਾ ਜੋ ਹੈ ਉਹ ਤੁਹਾਡੇ ਲਈ ਬੈਸਟ ਹੀ ਜਾਵੇਗਾ। ਕੁੱਤੇ ਨੂੰ ਰੋਟੀ ਜ਼ਰੂਰ ਪਾਓ, ਮੱਥੇ ਤੇ ਦੁੱਧ ਲਾਓ ਤੇ ਮਾਂ ਨਾਲ ਬਹਿਸਬਾਜ਼ੀ ਅੱਜ ਬਿਲਕੁਲ ਵੀ ਨਾ ਕਰੋ। ਰਾਹੂ ਸੱਤਵੇਂ ਸਥਾਨ ਵਿੱਚ ਹੈ, ਘਰ ਦਾ ਮਾਹੌਲ ਖਰਾਬ ਹੋ ਜਾਏਗਾ ਤੇ ਲੱਕੀ ਕਲਰ ਅੱਜ ਤੁਹਾਡਾ ਹਰਾ ਰਹੇਗਾ। ਲਿਬਰਾ ਤੁਲਾ ਰਾਸ਼ੀ ਵਾਲੇ ਮਹਿੰਦੀ ਰੰਗ ਪਹਿਨ ਸਕਦੇ ਆ। ਨਜ਼ਲਾ, ਜ਼ੁਕਾਮ, ਛਿੱਕਾਂ ਤੋਂ ਬਚ ਕੇ ਰਹੋ। ਸਿਹਤ ਥੋੜੀ ਬਹੁਤੀ ਜੀ ਖਰਾਬ ਰਹੇਗੀ, ਥੋੜੀ ਬਹੁਤੀ ਮਾਨਸਿਕ ਕਲਪਾਹਟ ਵੀ ਹੋ ਸਕਦੀ ਆ ਤੇ ਚੰਗਾ ਚੰਗਾ ਰਹੇਗਾ ਜੇ ਅਗਰ ਤੁਸੀਂ ਚਾਂਦੀ ਦੇ ਗਲਾਸ 'ਚ ਪਾਣੀ ਪੀਂਦੇ ਹੋ ਤੇ ਨਾਲ ਬ੍ਰਹਿਸਪਤ ਦੇ ਫਲ ਨੂੰ ਸ਼ੁਭ ਕਰਨ ਲਈ ਚਿੱਟੇ ਜਾਂ ਪੀਲੇ ਫੁੱਲ ਆਪਣੇ ਇਸ਼ਟ ਨੂੰ ਚੜਾ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਖਰਚਿਆਂ ਨੂੰ ਲੈ ਕੇ ਜਾਂ ਸ਼ਾਪਿੰਗ ਨੂੰ ਲੈ ਕੇ ਥੋੜੀ ਗੱਲਬਾਤ ਹੋਏਗੀ ਤੁਹਾਡੀ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ ਤੇ ਰਾਹੂ ਤੁਹਾਡੀ ਸੋਚ ਸਥਾਨ ਵਿੱਚ ਹੈ ਤੇ ਨਾਲ ਚੰਦਰਮਾ 12ਵੇਂ ਸਥਾਨ ਵਿੱਚ, ਥੋੜੀ ਮਾਨਸਿਕ ਕਲਪਾਹਟ ਵੀ ਤੁਹਾਨੂੰ ਹੋ ਸਕਦੀ ਆ। ਤੇ ਨਾਲ ਸੂਰਜ ਬੁੱਧ ਦੀ ਯੁਤੀ ਜੋ ਤੀਸਰੇ ਸਥਾਨ ਵਿੱਚ ਹੈ, ਹਿੰਮਤ ਨਾ ਕੀਤੇ ਕੰਮ ਤੁਹਾਡੇ ਸਕਸੈਸ ਜਾਣਗੇ। ਵਿਉਂਤਬੰਦ ਤਰੀਕੇ ਨਾਲ ਕਰੋ, ਟਾਈਮ ਟੇਬਲ ਬਣਾ ਕੇ ਕਰੋ। ਮੱਥੇ ਤੇ ਸਵੇਰ ਤੋਂ ਚੰਦਨ ਲਗਾਓ, ਜੀਭ ਤੇ ਸ਼ਹਿਦ ਲਾਓ ਤਾਂ ਕਿ ਮੰਗਲ ਸ਼ੁਭ ਫਲ ਦਵੇ। ਤੇ ਲੱਕੀ ਕਲਰ ਤੁਹਾਡਾ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਰਹੇਗਾ ਫਰੋਜੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਲੈਮਨ ਕਲਰ ਪਹਿਨ ਸਕਦੇ ਆ, ਸ਼ੁਭ ਰੰਗ ਤੁਹਾਡਾ ਅੱਜ ਪੀਲਾ ਰਹੇਗਾ। ਸ਼ੁੱਕਰ ਮੰਗਲ ਲਗਨ ਵਿੱਚ ਤੇ ਨਾਲ ਚੰਦਰ ਇਨਕਮ ਸਥਾਨ ਵਿੱਚ, ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ ਪਰ ਫਿਰ ਵੀ ਸਿਰ ਦੇ ਦਰਦ ਤੋਂ, ਬੀਪੀ ਦੇ ਵਧਣ ਘਟਣ ਤੋਂ ਆਪਣੀ ਸਿਹਤ ਨੂੰ ਸੰਭਾਲ ਕੇ ਹੀ ਰੱਖੋ ਤਾਂ ਚੰਗਾ। ਵ੍ਰਿਸ਼ਚਿਕ ਲਗਨ ਤੇ ਧਨੂ ਲਗਨ ਵਾਲਿਆਂ ਨੂੰ ਥੋੜੀ ਜਿਹੀ ਪਰੇਸ਼ਾਨੀ ਬੀਪੀ ਦੀ ਆ ਰਹੀ ਹੈ ਸੂਰਜ ਦੀ ਯੁਤੀ ਕਰਕੇ, ਕਿਉਂਕਿ ਸੂਰਜ ਜੋ ਹੈ ਉਹ ਸ਼ਨੀ ਦੇ ਘਰ ਵਿੱਚ ਚੱਲ ਰਿਹਾ ਹੈ। ਤਾਂ ਲਾਲ ਰੰਗ ਤੋਂ ਅੱਜ ਪਰਹੇਜ਼ ਰੱਖੋ ਤੁਸੀਂ, ਠੀਕ ਹੈ। ਪੀਲਾ ਰੰਗ ਪਹਿਨੋ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਖੂਬ ਸਾਰਾ ਪਰਫਿਊਮ ਲਾਓ ਤੇ ਗਾਂ ਨੂੰ ਰੋਟੀ ਪਾ ਹੀ ਦਿਓ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਲਗਨ ਵਿੱਚ ਰਾਜਨੀਤੀ ਵਿੱਚ ਨਾਮ ਚਮਕਾਉਣ ਲਈ ਨਵੀਂ ਆਫਰ ਆਏਗੀ। ਅੱਛੇ ਲੋਕਾਂ ਨਾਲ ਸੰਬੰਧ ਵਧਣਗੇ, ਉਹਨਾਂ ਨਾਲ ਬੈਠਣ ਉੱਠਣ ਵੀ ਹੋਏਗਾ। ਮੱਥੇ ਤੇ ਦੁੱਧ ਸਵੇਰ ਤੋਂ ਲਗਾ ਲੈਣਾ ਹੈ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਧੋਖੇ ਤੋਂ ਬਚਣਾ ਹੈ ਤੇ ਸਭ ਤੋਂ ਜ਼ਰੂਰੀ ਰਹੇਗਾ ਥੋੜੀ ਜਿਹੀ ਚਨੇ ਦੀ ਦਾਲ ਲੈ ਕੇ ਧਾਰਮਿਕ ਸਥਾਨ ਤੇ ਅੱਜ ਰੱਖ ਦਿਓ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਵਾਈਟ ਕਲਰ ਲੱਕੀ ਰਹੇਗਾ। ਬਾਣੀ ਚ ਮਿਠਾਸ ਰੱਖੋਗੇ ਤਾਂ ਕਲੋਜ਼ਲੀ ਰਿਸ਼ਤੇ ਖਰਾਬ ਹੋਣ ਤੋਂ ਬਚ ਜਾਣਗੇ। ਵਿਦੇਸ਼ ਲਈ ਨਵੇਂ ਰਸਤੇ ਮਿਲਣਗੇ ਤੇ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ। ਕੋਸ਼ਿਸ਼ ਇਹ ਕਰਨੀ ਹੈ ਤੇ ਥੋੜੀ ਨਜ਼ਰਾਂ ਤੋਂ ਬਚਣਾ ਹੈ ਤੇ ਸ਼ੇਅਰ ਮਾਰਕੀਟ ਵਿੱਚ ਇਨਵੈਸਟਮੈਂਟ ਵੀ ਜਾਂ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋ, ਨਹੀਂ ਤਾਂ ਪੈਸਾ ਤੁਹਾਡਾ ਫਸ ਸਕਦਾ ਹੈ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਬਰਾਊਨ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਨਾਲ ਚੰਦਰ 8ਵੇਂ ਸਥਾਨ ਵਿੱਚ ਬਣਿਆ ਹੋਇਆ ਹੈ, ਤਾਂ ਇਸ ਕਰਕੇ ਸੰਭਲ ਸੰਭਲ ਕੇ ਚੱਲਣਾ ਪਏਗਾ। ਰਾਹੂ ਦਾ ਨਕਸ਼ਤਰ, ਰਾਹੂ ਤੁਹਾਡੇ ਲਗਨ 'ਚ ਚੱਲ ਰਿਹਾ। ਦੁੱਧ ਮਲ ਕੇ ਨਹਾਓ, ਚਾਂਦੀ ਕੋਲ ਰੱਖੋ, ਪਿਤਾ ਦੇ ਪੈਰੀਂ ਹੱਥ ਲਾਓ। ਘਰ ਵਿੱਚ ਕਿਸੇ ਨਾਲ ਬਹਿਸਬਾਜ਼ੀ ਕਰਨੀ ਘਰ ਦੇ ਮਾਹੌਲ ਨੂੰ ਖਰਾਬ ਕਰੇਗੀ। ਖਾਸ ਤੌਰ ਤੇ ਮਾਤਾ ਦੀ ਸਿਹਤ ਨੂੰ ਲੈ ਕੇ ਕੋਈ ਚਿੰਤਾ ਜਾਂ ਹਸਪੀਟਲ ਦੇ ਚੱਕਰ ਲੱਗ ਸਕਦੇ ਆ। ਪਾਣੀ 'ਚ ਦੁੱਧ ਪਾ ਕੇ ਕੱਚੀ ਲੱਸੀ ਦਾ ਛਿੱਟਾ ਘਰ 'ਚ ਦਿਓ, ਪਾਣੀ 'ਚ ਦੁੱਧ ਪਾ ਕੇ ਨਹਾਓ, ਦਿਨ ਬੈਸਟ ਹੋ ਜਾਏਗਾ। ਠੀਕ ਹੈ ਜੀ, ਇਹ ਸੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ। ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਸੁਣੋ, ਕਾਲੇ ਚਿੱਟੇ ਚੌਲ, ਬਰਾਊਨ ਚੌਲ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਕਾਲੇ ਚਿੱਟੇ ਚੌਲ ਵੀ ਕਿਹਾ ਜਾਂਦਾ ਹੈ। ਘਰ 'ਚ ਰੱਖਣੇ ਕੀ ਇਫੈਕਟ ਕਰਦੇ ਆ, ਕਿਹੜਾ ਵਾਸਤੂ ਤੇ ਕਿਹੜੇ ਗ੍ਰਹਿ ਨੂੰ ਸ਼ੁਭ ਕਰਦੇ ਆ, ਸੁਣੋ। ਚੌਲ ਅਸਲ ਵਿੱਚ ਸ਼ੁੱਕਰ ਦੇ ਕਾਰਕ ਮੰਨੇ ਜਾਂਦੇ, ਬੜੇ ਸ਼ੁਭ ਮੰਨੇ ਜਾਂਦੇ ਆ ਘਰ 'ਚ ਰੱਖਣੇ। ਤੁਸੀਂ ਦੇਖੋ ਕਿ ਧਰਤੀ ਤੇ ਚੌਲ ਪਾਣੀ 'ਚ ਉੱਗਦੇ ਆ, ਹਨਾ? ਜਦੋਂ ਉਹ ਆਪਾਂ ਚੌਲ ਉਗਾਉਂਦੇ ਆ ਤਾਂ ਪਾਣੀ ਚੰਦਰ ਦਾ ਕਾਰਕ ਹੁੰਦਾ ਹੈ। ਚੌਲ ਸ਼ੁੱਕਰ ਦੇ ਕਾਰਕ ਹੁੰਦੇ ਆ। ਸ਼ੁੱਕਰ ਚੰਦਰ ਇਕੱਠੇ ਜਦੋਂ ਹੁੰਦੇ ਆ ਤਾਂ ਚੌਲਾਂ ਦਾ ਘਰ ਵਿੱਚ ਰੱਖਣਾ, ਸ਼ੁੱਕਰ ਚੰਦਰ ਲక్ష్ਮੀ ਨਾਰਾਇਣ ਯੋਗ ਬਣਦਾ ਹੈ, ਠੀਕ ਹੈ। ਤਾਂ ਅਗਰ 2 ਕਿਲੋ ਦੂਜੇ ਸ਼ੁੱਕਰ, 2 ਕਿਲੋ ਚੌਲ ਤੇ 2 ਕਿਲੋ ਚੀਨੀ, ਵੈਸੇ ਚੀਨੀ ਤਾਂ ਚਲੋ ਵਰਤਣੀ ਨਹੀਂ ਚਾਹੀਦੀ ਕਹਿੰਦੇ ਆ, ਦੇਸੀ ਖੰਡ ਜਿਹਨੂੰ ਆਪਾਂ ਕਹਿੰਦੇ ਆ ਉਹ ਰੱਖ ਸਕਦੇ ਹੋ। 2 ਕਿਲੋ ਚੌਲ ਕਾਲੇ ਹੋਣ ਤੇ 2 ਕਿਲੋ ਜਾਣੀ ਬਰਾਊਨ ਚੌਲ ਤੇ ਚਿੱਟੇ ਚੌਲ ਅਗਰ ਤੁਸੀਂ ਘਰ ਦੀ ਵੈਸਟ ਦਿਸ਼ਾ 'ਚ, ਯਾਨੀ ਪੱਛਮ ਦਿਸ਼ਾ ਵੱਲ, ਅਗਰ ਰਸੋਈ ਤੁਹਾਡੀ ਕਿਤੇ ਵੀ ਹੈ ਤਾਂ ਤੁਸੀਂ ਪੱਛਮ ਵਾਲੀ ਕੰਧ ਦੇ ਨਾਲ, ਕੰਧ ਵਿੱਚ ਚਿੱਟੇ ਚੀਨੀ ਦਾ ਜੇ ਡੱਬਾ ਹੋਵੇ ਤਾਂ ਬਹੁਤ ਵਧੀਆ, ਬਹੁਤ ਵਧੀਆ ਯੋਗ ਹੈ। ਇੱਕ ਟੋਟਕਾ ਇਹ ਦੱਸਿਆ ਜਾਂਦਾ ਹੈ ਸ਼ੁੱਕਰ ਨੂੰ ਸਹੀ ਕਰਨ ਦੇ ਲਈ। ਤਾਂ ਅਗਰ 2 ਕਿਲੋ ਚੌਲ ਬਰਾਊਨ ਤੇ 2 ਕਿਲੋ ਚੌਲ ਚਿੱਟੇ ਅਗਰ ਚੀਨੀ ਦੇ ਡੱਬੇ ਵਿੱਚ, ਅਗਰ ਚੀਨੀ ਦਾ ਡੱਬਾ ਨਹੀਂ ਹੈ ਤਾਂ ਤੁਸੀਂ ਪਲਾਸਟਿਕ ਦੇ ਡੱਬੇ 'ਚ ਰੱਖ ਸਕਦੇ ਹੋ, ਨੀਲਾ ਢੱਕਣ ਨਾ ਹੋਵੇ ਉਸਦਾ, ਵਾਈਟ ਹੀ ਹੋਵੇ ਤਾਂ ਉਹਦੇ ਵਿੱਚ ਰੱਖੋ। ਸਟੀਲ ਦੇ 'ਚ ਵੀ ਰੱਖ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਟੀਲ ਵੀ ਸ਼ੁੱਕਰ ਦੀ ਮਿੱਤਰ ਹੀ ਹੈ, ਰਾਹੂ ਦੀ। ਤਾਂ ਅਗਰ ਤੁਸੀਂ ਇਹ ਚੌਲ 2 ਕਿਲੋ ਚਿੱਟੇ ਤੇ 2 ਕਿਲੋ ਬਰਾਊਨ ਚੌਲ ਘਰ ਵਿੱਚ ਵੈਸਟ ਵਾਲੀ ਕੰਧ ਨਾਲ ਲਾ ਕੇ ਰਸੋਈ ਵਿੱਚ ਜਾਂ ਵੈਸਟ ਵਾਲੀ ਸਾਈਡ ਤੇ ਰੱਖਦੇ ਹੋ, ਤਾਂ ਅਗਰ ਤੁਹਾਨੂੰ ਲੱਗੇ ਕਿ ਕੋਈ ਪ੍ਰੋਬਲਮ ਜ਼ਿਆਦਾ ਸ਼ੁੱਕਰ ਦੀ ਵਜ੍ਹਾ ਨਾਲ ਆ ਰਹੀ ਹੈ ਜਾਂ ਚੰਦਰ ਦੀ ਵਜ੍ਹਾ ਨਾਲ ਆ ਰਹੀ ਹੈ, ਪੈਸੇ ਦੀ ਕਮੀ ਆ ਰਹੀ ਹੈ, ਕੋਈ ਪਰੇਸ਼ਾਨੀ ਘਰ 'ਚ ਹੈ ਜਾਂ ਲਗਜ਼ਰੀ ਚੀਜ਼ਾਂ ਦਾ ਸੁੱਖ ਨਹੀਂ ਮਿਲ ਰਿਹਾ, ਤਾਂ ਤਕਰੀਬਨ ਤਕਰੀਬਨ ਇਹ ਥੋੜੇ ਹਾਲਾਤ ਸੁਧਰਨੇ ਸਹੀ ਹੋ ਜਾਂਦੇ ਆ। ਹਾਂ, ਹੁਣ ਕਿਸੇ ਨੇ ਪੁੱਛਣਾ ਕਿ ਚੌਲ ਵਰਤ ਸਕਦੇ ਆ? ਬਿਲਕੁਲ ਵਰਤ ਸਕਦੇ ਹੋ, ਹੋਰ ਲਿਆ ਕੇ ਪਾ ਸਕਦੇ ਹੋ, ਵਰਤ ਸਕਦੇ ਹੋ, ਉਹਨੂੰ ਖਾਲੀ ਨਹੀਂ ਹੋਣ ਦੇਣਾ। ਵਰਤੀ ਜਾਓ ਤੇ ਹੋਰ ਪਾਈ ਜਾਓ, ਵਰਤੀ ਜਾਓ, ਹੋਰ ਪਾਈ ਜਾਓ। ਸਮਝ ਗਏ ਤੁਸੀਂ? ਤਾਂ ਇਹ ਕਰਨ ਦੇ ਨਾਲ ਕੀ ਹੈ, ਸ਼ੁੱਕਰ ਦਾ ਫਲ ਸ਼ੁਭ ਹੋ ਜਾਂਦਾ ਹੈ। ਤੇ ਵੈਸੇ ਵੀ ਘਰ 'ਚ ਚੌਲ, ਚੀਨੀ ਤੇ ਹਲਦੀ ਖਤਮ ਨਹੀਂ ਹੋਣ ਦੇਣੀ ਚਾਹੀਦੀ। ਇਹਦੇ ਨਾਲ ਬ੍ਰਹਿਸਪਤ, ਚੰਦਰ ਤੇ ਸ਼ੁੱਕਰ ਸ਼ੁਭ ਫਲ ਦਿੰਦੇ ਨੇ, ਖਰਾਬ ਨਹੀਂ ਹੁੰਦੇ ਜੇ ਅਸੀਂ ਖਤਮ ਨਹੀਂ ਹੋਣ ਦਿੰਦੇ। ਠੀਕ ਹੈ, ਚਲੋ ਕੱਲ ਆਪਾਂ ਇੱਕ ਜਨਮ ਪੱਤਰੀ ਤੇ ਚਰਚਾ ਕਰਾਂਗੇ। ਅੱਜ ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।